ਸਤਿ ਸ਼੍ਰੀ ਅਕਾਲ ਜੀ, ਮੈਂ ਦਲਵਿੰਦਰ ਸਿੰਘ ਰਸ਼ੀਦ। ਅਸੀਂ ਖੜੇ ਹਾਂ ਰਾਏਕੋਟ ਦੇ ਪਿੰਡ ਨੱਥੋਵਾਲ ਵਿਖੇ। ਇੱਥੇ ਪਿੰਡ ਵਾਸੀਆਂ ਵੱਲੋਂ ਔਰ ਪਿੰਡ ਦੇ ਸਾਬਕਾ ਫੌਜੀਆਂ ਵੱਲੋਂ ਜੋ ਪਿੰਡ ਦੇ ਸ਼ਹੀਦ ਫੌਜੀ ਨੇ ਡੇਢ ਦਰਜਨ ਦੇ ਕਰੀਬ, ਜਿਨ੍ਹਾਂ ਵੱਖ-ਵੱਖ ਸਮੇਂ ਜੰਗਾਂ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ ਆ, ਉਹਨਾਂ ਦੀ ਇੱਕ ਯਾਦਗਾਰ ਉਸਾਰੀ ਜਾ ਰਹੀ ਹੈ। ਸਾਡੇ ਨਾਲ ਪਿੰਡ ਦੇ ਸਰਪੰਚ ਅਤੇ ਸਾਬਕਾ ਫੌਜੀ ਜਸਵਿੰਦਰ ਸਿੰਘ ਖੜੇ ਹਨ। ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਵੀ ਇਹ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਔਰ ਕੀ ਇਸ ਮੁੱਦੇ ਤੇ ਕਹਿਣਾ ਚਾਹੁੰਦੇ। ਹਾਂਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਅੱਜ ਇਹ 15 ਅਗਸਤ ਜੋ 79ਵਾਂ ਦਿਹਾੜਾ ਮਨਾਉਣ ਜਾ ਰਹੇ ਆ, ਸਾਡੇ ਪਿੰਡ ਦੇ ਵਿੱਚ ਨੱਥੋਵਾਲ ਦੇ ਵਿੱਚ 16 ਬੰਦੇ ਸ਼ਹੀਦ ਹੋਏ ਹਨ ਅਲੱਗ-ਅਲੱਗ ਜੰਗਾਂ ਦੇ ਵਿੱਚ। ਪਹਿਲੇ ਵਿਸ਼ਵ ਯੁੱਧ ਤੋਂ ਲੈ ਕੇ ਹੁਣ ਤੱਕ ਜਿਹੜੀ 16 ਬੰਦੇ ਸ਼ਹੀਦ ਹੋਏ ਹਨ, ਜਿਨ੍ਹਾਂ ਦੀ ਯਾਦਗਾਰ ਅਸੀਂ ਮਨਾਉਣਾ ਚਾਹਿਆ ਤੇ ਇਸ ਵਾਰ ਸਾਰੇ ਮੇਰੇ ਨਾਲ ਫੌਜੀ ਵੀਰ ਵੀ ਖੜੇ ਨੇ। ਇਹ ਪਹਿਲਾਂ ਅਸੀਂ ਨਹੀਂ ਮਨਾਇਆ ਸੀ ਕਦੇ, ਕਿਉਂਕਿ ਸਾਡੇ ਆਪਣੇ ਕੰਮਾਂ ਕਾਰਾਂ ਰੁਝੇਵਿਆਂ ਦੇ ਵਿੱਚ ਆ ਕੇ ਬੰਦਾ ਲੱਗ ਜਾਂਦੇ, ਸਾਡੇ ਲੱਗੇ ਨੇ, ਉਸ ਤੱਕ ਉਹ ਮਨਾ ਨਹੀਂ ਪਾਏ, ਉਹਨਾਂ ਨੂੰ ਨਹੀਂ ਯਾਦ ਰਿਹਾ। ਤੇ ਜਦੋਂ ਮੈਂ ਰਿਟਾਇਰਮੈਂਟ ਆਇਆ, ਆ ਕੇ ਪਿੰਡ ਵਾਸੀਆਂ ਨੇ ਮੈਨੂੰ ਸਰਪੰਚੀ ਦਾ ਮਾਣ ਬਖਸ਼ਿਆ। ਉਸ ਤੋਂ ਬਾਅਦ ਫਿਰ ਮੈਂ ਕਮੇਟੀ ਅਸੀਂ ਇੱਕ ਗਠਨ ਕੀਤਾ ਤੇ ਕਮੇਟੀ ਬਣਾ ਕੇ ਅਸੀਂ ਇਹ ਜਿਹੜੇ ਸਾਡੇ ਪਿੰਡ ਦੇ 16 ਬੰਦੇ ਸ਼ਹੀਦ ਆ, ਉਹਨਾਂ ਦੀ ਯਾਦਗਾਰ ਬਣਾਈ ਹੈ ਜੀ।
ਸਰਪੰਚ ਸਾਹਿਬ, ਇੱਕ ਬਹੁਤ ਵੱਡਾ ਇੱਕ ਉਪਰਾਲਾ ਹੈਗਾ, ਕਿਉਂਕਿ ਸ਼ਹੀਦਾਂ ਦੀ ਸ਼ਹਾਦਤ ਦਾ ਮੁਲਾਂਕਣ ਤਾਂ ਆਪਾਂ ਕਰ ਨਹੀਂ ਸਕਦੇ। ਤੁਹਾਡੇ ਮਨ 'ਚ ਇਹ ਵਿਚਾਰ ਕਿਵੇਂ ਆਇਆ ਔਰ ਇਸ ਨਾਲ ਇੱਕ ਹੋਰ ਜੋ ਨੌਜਵਾਨ ਪੀੜ੍ਹੀ ਨੂੰ ਜਿੱਥੇ ਸੇਧ ਮਿਲੂ, ਉੱਥੇ ਦੂਜੇ ਪਿੰਡਾਂ 'ਚ ਵੀ ਇੱਕ ਪ੍ਰੇਰਨਾ ਜਾਊਗੀ, ਉਹ ਵੀ ਆਪਣੇ ਪਿੰਡ ਦੇ ਸ਼ਹੀਦਾਂ ਦੀ ਕਿਸ ਤਰ੍ਹਾਂ ਦੀ ਯਾਦਗਾਰ ਸਥਾਪਿਤ ਕਰਨ। ਇਸ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ?
ਅਸੀਂ ਸੁਨੇਹਾ ਹੀ ਦੇਣਾ ਚਾਹਾਂਗੇ ਜੀ, ਜਿਹੜੇ ਸਾਡੇ ਪਿੰਡ ਸਾਡੇ ਦੇਸ਼ ਦੇ ਸ਼ਹੀਦ ਨੇ, ਉਹ ਸਾਡੇ ਲਈ ਕੁਰਬਾਨੀਆਂ ਦਿੰਦੇ ਆ, ਆਪਣੇ ਪਰਿਵਾਰਾਂ ਤੋਂ ਵਿਛੜ ਜਾਂਦੇ ਆ, ਪਰ ਸਾਨੂੰ ਉਹਨਾਂ ਸ਼ਹੀਦਾਂ ਨੂੰ ਇਹ 15 ਅਗਸਤ, 26 ਜਨਵਰੀ, ਇਹ ਦੋ ਹੀ ਸਾਲ ਵਿੱਚ ਦਿਨ ਹੁੰਦੇ ਆ ਜਦੋਂ ਉਹਨਾਂ ਨੂੰ ਯਾਦ ਕਰਨਾ ਚਾਹੀਦਾ, ਕਿਉਂਕਿ ਜੇ ਦੇਸ਼ ਸੌਂਦਾ, ਜਦੋਂ ਸੌਂਦਾ ਤਾਂ ਪੂਰਾ ਫੌਜ ਜਾਗਦੀ ਆ। ਜੇ ਫੌਜ ਜਾਗਦੀ ਆ ਫਿਰ ਹੀ ਦੇਸ਼ ਸੌਂਦਾ, ਨਹੀਂ ਤਾਂ ਸ਼ਾਮ ਨੂੰ ਹੀ ਅਸੀਂ ਦੇਖ ਸਕਦੇ ਆ, ਜੇ ਬਾਰਡਰ ਸੁੰਨੇ ਰਹਿ ਜਾਣ ਤੇ ਸ਼ਾਮ ਨੂੰ ਇੱਥੇ ਲਾਹੌਰ ਬਣ ਸਕਦਾ, ਇਹ ਵਿੱਚ ਕੋਈ ਸ਼ੱਕ ਨਹੀਂ। ਜਿਵੇਂ ਹੁਣ ਦੇਖਦੇ ਆਏ ਆ, ਪਿੱਛੇ ਥੋੜ੍ਹੇ ਦਿਨ ਪਹਿਲਾਂ ਕੁਪਵਾੜਾ ਦੇ ਵਿੱਚ ਆਪਣੇ ਸੈਨਿਕਾਂ ਨੂੰ ਘੇਰਾ ਪਿਆ, ਉੱਥੇ ਕਈ ਮੁੰਡੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜਦੋਂ ਉਹਨਾਂ ਨੇ ਜਾਨਾਂ ਗਵਾ ਸਕਦੇ ਆ ਤੇ ਕੀ ਸਾਡਾ ਪਿੰਡ ਵਾਸੀਆਂ ਦਾ ਫਰਜ਼ ਨਹੀਂ ਬਣਦਾ ਕਿ ਅਸੀਂ ਉਹਨਾਂ ਨੂੰ ਇਹਨਾਂ 15 ਅਗਸਤ 26 ਜਨਵਰੀ ਦੇ ਦਿਹਾੜੇ ਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਸਕੀਏ? ਬਸ ਇਹੀ ਮੈਸੇਜ ਆ ਕਿ ਸਾਨੂੰ ਉਹਨਾਂ ਨੂੰ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਔਰ ਚੰਗੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ, ਖੇਡਾਂ ਵੱਲ ਧਿਆਨ ਦੇਣਾ ਚਾਹੀਦਾ।
ਸਾਡੇ ਨਾਲ ਕੁਝ ਹੋਰ ਪਿੰਡ ਨਗਰ ਦੇ ਜੋ ਫੌਜੀ, ਰਿਟਾਇਰ ਫੌਜੀ ਜੋ ਖੜੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ, ਉਹ ਕੀ ਇਸ ਮੁੱਦੇ ਤੇ ਕਹਿਣਾ ਚਾਹੁੰਦੇ ਆ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਰਣਧੀਰ ਸਿੰਘ ਆ, ਐਕਸ ਸਰਵਿਸਮੈਨ ਆ, ਮੈਂ ਆਰਮੀ ਤੋਂ ਰਿਟਾਇਰ ਆ। ਤੇ ਸਾਡੇ ਇਹ ਜਿਹੜਾ ਅਸੀਂ ਸ਼ਹੀਦੀ ਵਾਰ ਮੈਮੋਰੀਅਲ ਬਣਾਇਆ, ਇਹ ਸਾਡੇ ਜਦੋਂ ਸਰਪੰਚ ਸਾਹਿਬ ਜਸਵਿੰਦਰ ਸਿੰਘ ਆ, ਇਹਨਾਂ ਨੇ ਇੱਕ ਨਾ ਆਪਦੇ ਮੈਨੀਫੈਸਟੋ 'ਚ ਰੱਖਿਆ ਸੀ ਕਿ ਯਾਰ ਆਪਾਂ ਇਹਨਾਂ ਦਾ ਇੱਕ ਜਿਹੜੇ 16 ਸ਼ਹੀਦ ਆ ਉਹਨਾਂ ਦੀ ਆਪਾਂ ਯਾਦਗਾਰ ਬਣਾਈ ਜਾਵੇ। ਫਿਰ ਇਹਨਾਂ ਦੇ ਉਪਰਾਲੇ ਨਾਲ ਹੀ ਅਸੀਂ ਇੱਕ ਕਮੇਟੀ ਦਾ ਜਿਹੜਾ ਗਠਨ ਕੀਤਾ, ਉਹਦਾ ਮੈਂ ਇੱਕ ਪ੍ਰਧਾਨ ਆ ਕਮੇਟੀ ਦਾ, ਤੇ ਅਸੀਂ ਸਾਰੇ 12 ਮੈਂਬਰਾਂ ਨੇ ਇਹ ਰਲ ਕੇ ਵਧੀਆ ਆਪਦਾ ਤਨੋਂ ਮਨੋਂ ਧਨੋਂ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਜਿਹੜੇ ਵਾਰ ਮੈਮੋਰੀਅਲ ਬਣਾਇਆ ਜੀ। ਤੇ ਇਹ ਤੋਂ ਜਿਹੜੇ ਸਾਡੇ ਨੌਜਵਾਨ ਆ ਉਹਨਾਂ ਵੀਰਾਂ ਨੂੰ ਵੀ ਸਿੱਖਤ ਮਿਲਦੀ ਆ ਕਿ ਜਿਹੜਾ ਅਸੀਂ ਇਸ ਪਾਸੇ ਨੂੰ ਜਾਈਏ ਜਾਂ ਕਿਸੇ ਵੀ ਨੌਕਰੀ 'ਤੇ ਲੱਗੀਏ, ਇਹ ਤੋਂ ਹੀ ਸਿੱਖਤ ਮਿਲਦੀ ਆ ਜੀ। ਬਾਕੀ ਹੁਣ ਅਸੀਂ ਜਿਹੜੀ ਪਰੇਡ ਰੱਖੀ ਆ, ਇਹ ਤੋਂ ਜ਼ਿਆਦਾ ਹੋਰ ਵੀ ਪ੍ਰਭਾਵਿਤ ਕਰਨ ਲਈ ਇਹ ਅਸੀਂ ਉਪਰਾਲਾ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਇਹ ਆਰੰਭਿਆ ਤੇ ਪ੍ਰਮਾਤਮਾ ਕਰੇ ਇਹਨੂੰ ਚੜ੍ਹਦੀ ਕਲਾ 'ਚ ਰੱਖਣ।
ਇਹ ਸੀਗੇ ਜੋ ਇਸ ਕਮੇਟੀ ਦੇ ਪ੍ਰਧਾਨ ਨੇ। ਸਾਡੇ ਨਾਲ ਕੁਝ ਹੋਰ ਵੀ ਖੜੇ ਨੇ, ਉਹਨਾਂ ਨੂੰ ਪੁੱਛਾਂਗੇ। ਜੋ ਇਹ ਪ੍ਰੋਗਰਾਮ ਹੈ, ਇਹਦੇ ਚ ਹੋਰ ਕੋਈ ਆਪਣੇ ਨਗਰ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਬੁਲਾਇਆ ਕਿ ਹੋਰ ਕੌਣ ਕੌਣ ਆ ਰਹੇ ਨੇ?
ਹੋਰ ਆਪਾਂ ਜੀ ਨਗਰ ਦੇ ਵਿੱਚ ਜੋ ਜਿਹੜਾ ਪ੍ਰੋਗਰਾਮ ਹੋ ਰਿਹਾ, ਆਪਾਂ ਵੀ ਜਿੰਨੇ ਵੀ ਆਪਣੇ ਨੇੜੇ ਤੇੜੇ ਪਿੰਡਾਂ ਦੇ ਐਕਸ ਸਰਵਿਸਮੈਨ ਆ ਉਹਨਾਂ ਨੂੰ ਵੀ ਆਪਾਂ ਬੁਲਾਇਆ। ਆਪਾਂ ਜਿਹੜੇ ਮੌਕੇ ਦੇ ਮੌਜੂਦਾ MLA ਸਾਹਿਬ ਆ ਉਹਨਾਂ ਨੂੰ ਵੀ ਆਪਾਂ ਸੱਦਾ ਪੱਤਰ ਦਿੱਤਾ। ਤੇ ਉਹ ਮੈਂ ਇਸ ਟਾਈਮ ਡਿਊਟੀ ਕਰਦਾ ਫੌਜ 'ਚ, ਮੈਨੂੰ ਬਹੁਤ ਹੀ ਵਧੀਆ ਲੱਗਿਆ ਵੀ ਮੇਰੇ ਪਿੰਡ 'ਚ ਵੀ ਇਸ ਟਾਈਮ ਵੀ ਸ਼ਹੀਦਾਂ ਦਾ ਪਿੰਡ ਜੋ ਨੱਥੋਵਾਲ ਜਾਣਿਆ ਜਾਂਦਾ, ਵੀ ਇਸ ਪਿੰਡ ਵਿੱਚ ਇੰਨਾ ਵਧੀਆ ਪ੍ਰੋਗਰਾਮ ਹੋਊਗਾ, ਮੈਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੋਈ। ਕਿਉਂਕਿ ਫੌਜ ਤੋਂ ਬਿਨਾਂ ਤੁਹਾਨੂੰ ਪਤਾ ਅੱਜ ਕੱਲ੍ਹ ਇਹ ਪ੍ਰੋਗਰਾਮ ਕੋਈ ਯਾਦ ਨਹੀਂ ਕਰਦਾ। ਇਹ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਸਾਡੀ ਜੋ ਪਿੰਡ ਦੀ ਕਮੇਟੀ, ਸਾਡੇ ਸਤਿਕਾਰਯੋਗ ਸਰਪੰਚ ਜਸਵਿੰਦਰ ਸਿੰਘ ਆ, ਜਿਨ੍ਹਾਂ ਸਦਕਾ ਅੱਜ ਇਹ ਸਮਾਰਕ ਸ਼ਹੀਦ ਸਮਾਰਕ ਜਿਹੜਾ ਬਣਾਇਆ ਗਿਆ ਵਾ, ਇਹ ਬਹੁਤ ਹੀ ਵਧੀਆ ਆਉਣ ਵਾਲੀ ਪੀੜ੍ਹੀ ਨੂੰ ਇਹ ਇੱਕ ਸਿੱਖਿਆ ਮਿਲੀ ਹੈ। ਇਹਦੇ ਨਾਲ ਜਿਹੜੇ ਹੋਰ ਬੱਚੇ ਜਿਹੜੇ ਫੌਜ ਤੋਂ ਵਾਂਝੇ ਰਹਿ ਗਏ, ਮਤਲਬ ਫੌਜ ਵਿੱਚ ਇੰਟਰਸਟ ਘੱਟ ਗਿਆ ਲੋਕਾਂ ਦਾ, ਉਹਨਾਂ ਨੂੰ ਹੋਰ ਫੌਜ ਵਿੱਚ ਇੰਟਰਸਟ ਬਣੂਗਾ, ਜਿਨ੍ਹਾਂ ਕਰਕੇ ਜੋ ਇਹ 16 ਸ਼ਹੀਦ ਸਾਡੇ ਪਿੰਡ ਦੇ ਹੋਏ ਆ, ਹੋਰ ਦੇਸ਼ ਦੀ ਸੁਰੱਖਿਆ ਲਈ ਆਪਣਾ ਯੋਗਦਾਨ ਦੇਣ।
ਇਹ ਸੀਗੇ ਫੌਜੀ ਜਵਾਨ ਜੋ ਫੌਜ ਦੇ ਵਿੱਚ ਡਿਊਟੀ ਕਰਦੇ ਨੇ ਤੇ ਨਾਲ ਛੁੱਟੀ ਤੇ ਆਏ ਸੀਗੇ। ਉਹਨਾਂ ਨੇ ਆ ਕੇ ਇੱਥੇ ਆਪਣੇ ਜੋ ਵਿਚਾਰ ਪੇਸ਼ ਕੀਤੇ ਨੇ, ਉਹ ਬੜਾ ਭਾਵੁਕ ਨੇ ਵੀ ਹਾਂ, ਸਾਡੇ ਪਿੰਡ ਦੇ ਵਿੱਚ ਇੱਕ ਯਾਦਗਾਰ ਬਣਾਈ ਜਾ ਰਹੀ ਹੈ ਉਹਨਾਂ ਸ਼ਹੀਦਾਂ ਦੀ, ਤੇ ਸਾਡੇ ਮਨ ਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਇਸ ਸਮਾਗਮ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਔਰਤਾਂ ਆਈਆਂ ਵੀ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਇਸ ਸਮਾਰਕ ਦੇ ਬਣਨ ਨੂੰ ਲੈ ਕੇ ਕਿਵੇਂ ਮਹਿਸੂਸ ਕਰਦੇ ਨੇ ਔਰ ਕੀ ਇਹਨਾਂ ਦਾ ਕਹਿਣਾ ਹੈਗਾ। ਹਾਂਜੀ ਬੀਬੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਲਕਸ਼ਮੀ ਹੈ ਜੀ।
ਜੋ ਇੱਕ ਸਮਾਰਕ ਬਣ ਰਿਹਾ, ਸ਼ਹੀਦਾਂ ਦੀ ਯਾਦਗਾਰ ਬਣ ਰਹੀ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਪਿੰਡ ਦੇ 16 ਸ਼ਹੀਦ ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀ ਜਾਨ ਕੁਰਬਾਨ ਕੀਤੀ, ਅਸੀਂ ਉਹਨਾਂ ਨੂੰ ਯਾਦ ਕਰਨ ਤਾਂ ਕਿ ਸਾਡੇ ਆਉਣ ਵਾਲੇ ਬੱਚੇ ਵੀ ਉਹਨਾਂ ਨੂੰ ਨਤਮਸਤਕ ਕਰਨ, ਯਾਦ ਰੱਖਣ ਕਿ ਸਾਡੇ ਦੇਸ਼ ਨੂੰ ਆਜ਼ਾਦ ਰੱਖਣ ਦੇ ਲਈ ਇਹਨਾਂ ਮਹਾਨ ਸ਼ਹੀਦਾਂ ਦਾ ਬਹੁਤ ਯੋਗਦਾਨ ਹੈ। ਅਸੀਂ ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਆਪਣੇ ਦੇਸ਼ ਦੇ ਵਿੱਚ ਯੋਗਦਾਨ ਪਾਉਣ ਤਾਂ ਕਿ ਸਾਡਾ ਦੇਸ਼ ਸਦਾ ਖੁਸ਼ਹਾਲ ਰਹੇ, ਸਦਾ ਜਵਾਨੀਆਂ ਮਾਣਨ ਬੱਚੇ, ਸਾਡਾ ਦੇਸ਼ ਮਤਲਬ ਕਿ ਤਰੱਕੀਆਂ ਕਰੇ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਸ ਸ਼ਹੀਦੀ ਸਮਾਗਮ ਦੇ ਵਿੱਚ ਅਸੀਂ ਉਹਨਾਂ ਮਹਾਂਪੁਰਸ਼ਾਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਦੀ ਸਾਨੂੰ ਬਹੁਤ ਲੋੜ ਸੀ। ਬੱਚੇ ਵੀ, ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਦੇਸ਼ ਨੂੰ ਬਚਾਉਣ ਦੇ ਵਿੱਚ ਸਾਡੇ ਮਹਾਨ ਸ਼ਹੀਦਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਸਾਡੇ ਬੱਚਿਆਂ ਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ। ਅੱਜ ਇਸ ਸਮਾਗਮ ਦੇ ਵਿੱਚ ਆਉਣ ਦੇ ਨਾਲ ਬੱਚਿਆਂ ਨੂੰ ਇੱਕ ਜ਼ਰੂਰ ਸੇਧ ਮਿਲੇਗੀ ਕਿ 15 ਅਗਸਤ ਦੀ ਕੀ ਮਹੱਤਤਾ ਹੈ, ਕਿਸ ਤਰ੍ਹਾਂ ਸਾਡੇ ਦੇਸ਼ ਨੂੰ ਭਗਤ ਸਿੰਘ ਵਰਗੇ ਜਵਾਨਾਂ ਨੇ, ਸ਼ਹੀਦ ਊਧਮ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਗੋਰਿਆਂ ਤੋਂ ਆਪਣੇ ਦੇਸ਼ ਨੂੰ ਆਜ਼ਾਦ ਕਰਵਾਇਆ। ਸਾਨੂੰ ਲੋੜ ਹੈ ਕਿ ਅਸੀਂ ਅੱਜ ਆਪਣੀ ਆਜ਼ਾਦੀ ਨੂੰ ਸੰਭਾਲ ਕੇ ਰੱਖੀਏ। ਨਾਲ ਹੀ ਅਸੀਂ ਇਸ ਯੂਥ ਪੀੜ੍ਹੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਦੇਸ਼ ਜਿਹੜਾ ਵਾ, ਦੇਸ਼ ਦੇ ਵਿੱਚ ਸੂਝਵਾਨ ਨੌਜਵਾਨਾਂ ਦੀ, ਮਿਹਨਤ ਵਾਲੇ ਨੌਜਵਾਨਾਂ ਦੀ ਬਹੁਤ ਲੋੜ ਹੈ। ਸਾਨੂੰ ਬੱਚਿਆਂ ਨੂੰ ਮਿਹਨਤੀ ਬਣਾਉਣਾ ਚਾਹੀਦਾ ਹੈ। ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਮਾਂ ਬਾਪ ਦਾ ਵੀ ਪੂਰਾ ਸਹਿਯੋਗ ਹੋਣਾ ਚਾਹੀਦਾ ਹੈ ਤਾਂ ਕਿ ਬੱਚੇ ਸਾਡੇ ਸੂਝਵਾਨ, ਸਿਹਤਮੰਦ ਪੈਦਾ ਹੋਣ, ਅੱਗੇ ਆਪਣੇ ਦੇਸ਼ ਨੂੰ ਬਚਾ ਸਕਣ, ਤਾਂ ਕਿ ਅਸੀਂ ਗੋਰਿਆਂ ਦੀ ਗੁਲਾਮੀ ਤੋਂ ਦੇ ਵਿੱਚ ਫਿਰ ਮੁੜ ਕੇ ਨਾ ਘਿਰ ਜਾਈਏ। ਅਸੀਂ ਆਪਣੀ ਸੋਚ ਦੇ ਆਪ ਧਾਰਨੀ ਹੋਈਏ, ਆਪਣੇ ਸਮਾਜ ਦਾ ਸੁਚੱਜਾ ਨਿਰਮਾਣ ਅਸੀਂ ਆਪ ਕਰ ਸਕੀਏ। ਪੜ੍ਹੇ ਲਿਖੇ ਬੱਚੇ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਣ। ਸਾਨੂੰ ਆਪਣੇ ਸ਼ਹੀਦਾਂ 'ਤੇ ਬਹੁਤ ਜ਼ਿਆਦਾ ਮਾਣ ਹੈ, ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਹਾਂ। ਜੈ ਹਿੰਦ।
ਹਾਂਜੀ, ਇਸ ਸਮਾਗਮ ਦੇ ਵਿੱਚ ਸਾਡੇ ਕੋਲ ਹੋਰ ਵੀ ਕੁਝ ਔਰਤਾਂ ਆਈਆਂ ਨੇ, ਉਹਨਾਂ ਨਾਲ ਗੱਲ ਕਰਦੇ। ਹਾਂਜੀ ਬੀਬੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸੁਖਜਿੰਦਰਪਾਲ ਕੌਰ ਆ, ਮੈਂ ਪਿੰਡ ਗਾਗੇਵਾਲ ਤੋਂ ਸਾਬਕਾ ਸਰਪੰਚ।
ਕਿਵੇਂ ਦੇਖਦੇ ਹੋ ਜੋ ਇਹ ਯਾਦਗਾਰ ਬਣਾਈ?
ਇਹ ਨਾ ਨੱਥੋਵਾਲ ਦੇ ਫੌਜ ਦੇ ਵਿੱਚ ਜਿਹੜਾ 16 ਸ਼ਹੀਦ ਹੋਏ ਹੋਏ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਇਹ ਬਣਾਇਆ ਗਿਆ ਤੇ ਇਹ 26 ਜਨਵਰੀ ਨੂੰ, 15 ਅਗਸਤ ਨੂੰ ਇਹ ਜਿਹੜਾ ਦਿਨ ਆ ਇਹ ਮਨਾਇਆ ਜਾਇਆ ਕਰੂਗਾ। ਇਹ ਪਿੰਡ ਦੇ ਸਰਪੰਚ ਸਾਹਿਬ ਜੋ ਮੌਜੂਦਾ ਨੇ, ਉਹਨਾਂ ਨੇ ਇਹ ਜਿਹੜਾ ਕਦਮ ਆ ਉਹ ਬਹੁਤ ਸ਼ਲਾਘਾਯੋਗ ਚੱਕਿਆ ਹੈ ਤੇ ਇਹਨਾਂ ਇਹ ਵਧਾਈ ਦੇ ਪਾਤਰ ਨੇ। ਇਸ ਕਰਕੇ ਜਿਹੜੇ ਪਿੰਡ ਦੇ ਲੋਕ ਆ ਅੱਜ ਦੇ ਦਿਨ ਤੇ ਹੋਰ ਵੀ ਜਿਹੜੀਆਂ ਸ਼ਹੀਦਾਂ ਦੀਆਂ ਯਾਦਾਂ ਉਸ ਦਿਨ ਇੱਥੇ ਇਕੱਠੇ ਹੋਇਆ ਕਰਨਗੇ ਤੇ ਬੱਚਿਆਂ ਨੂੰ ਵੀ ਪ੍ਰੇਰਨਾ ਮਿਲੂਗੀ ਵੀ ਸਾਡੇ ਜਿਹੜੇ ਇੱਥੇ ਸ਼ਹੀਦ ਹੋਏ ਆ ਉਹਨਾਂ ਨੂੰ ਅਸੀਂ ਬਹੁਤ ਬਹੁਤ ਸਨਮਾਨਿਤ ਕਰੀਏ।
ਇਸ ਸਮਾਗਮ ਦੇ ਵਿੱਚ ਸਾਡੇ ਕੋਲ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਆਏ ਨੇ, ਅਸੀਂ ਉਹਨਾਂ ਨਾਲ ਵੀ ਵਿਚਾਰ ਗੱਲ ਕਰਦੇ ਆ, ਉਹ ਕੀ ਆਪਣਾ ਵਿਚਾਰ ਕਹਿੰਦੇ ਨੇ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਕੈਪਟਨ ਗੁਰਦੀਪ ਸਿੰਘ, ਮੈਂ 7 ਸਿੱਖ ਰੈਜੀਮੈਂਟ ਤੋਂ ਰਿਟਾਇਰਡ ਹਾਂ ਜੀ। ਮੈਂ 2016 'ਚ ਰਿਟਾਇਰ ਹੋਇਆ ਸੀਗਾ ਔਰ 17 'ਚ ਮੇਰਾ ਐਕਸੀਡੈਂਟ ਹੋ ਗਿਆ, ਮੈਂ ਥੋੜ੍ਹਾ ਇੰਜਰਡ ਹੋ ਗਿਆ, ਰੀੜ੍ਹ ਦੀ ਹੱਡੀ 'ਚ ਪਲੇਟਾਂ ਪਈਆਂ ਹੋਈਆਂ। ਹੁਣ ਮੈਂ ਆਪਣੇ ਆਪ ਨੂੰ ਠੀਕ ਕਰ ਲਿਆ ਅਤੇ ਹੁਣ ਮੈਂ ਪਿੰਡ ਦੇ ਕੰਮਾਂ ਦੇ ਵਿੱਚ ਥੋੜ੍ਹਾ ਬਹੁਤ ਸਹਿਯੋਗ ਕਰਦਾ ਜਿੰਨਾ ਕੁ ਮੈਂ ਕਰ ਸਕਦਾ। ਮੈਂ ਡਿਸੇਬਲਡ ਤਾਂ ਨਹੀਂ ਹਾਂ, ਪਰ ਫਿਰ ਵੀ ਹੁਣ ਠੀਕ ਆ। ਬਾਕੀ ਇਸ ਵਾਰ ਮੈਮੋਰੀਅਲ ਨੂੰ ਮੈਂ ਬੜੇ ਚਿਰ ਤੋਂ ਸੁਣਦਾ ਸੀਗਾ। ਮੈਂ ਸੰਨ 86 ਦੇ ਵਿੱਚ ਭਰਤੀ ਹੋਇਆ ਸੀਗਾ ਜੀ। ਮੈਂ ਉਦੋਂ ਤੋਂ ਸੁਣਦਾ ਸੀ ਕਿ ਸਾਡਾ ਪਿੰਡ ਫੌਜੀਆਂ ਦਾ ਪਿੰਡ ਹੈ, ਪਰ ਵਾਰ ਮੈਮੋਰੀਅਲ ਨਹੀਂ ਸੀ ਬਣ ਸਕਿਆ। ਪਿੰਡ ਨੇ ਕੋਈ ਖਾਸ ਤਰੱਕੀ ਨਹੀਂ ਸੀ ਕੀਤੀ। ਹੁਣ ਸਾਡੇ ਵੀਰ ਜਸਵਿੰਦਰ ਸਿੰਘ ਸਰਪੰਚ ਬਣੇ ਆ, ਜਿਹੜੇ ਕਿ 2023 'ਚ ਰਿਟਾਇਰਡ ਆਏ ਆ। ਉਹਨਾਂ ਨੇ ਆ ਕੇ ਇੱਕ ਕਮੇਟੀ ਬਣਾਈ, ਕਮੇਟੀ ਬਣਾ ਕੇ ਇੰਨਾ ਵਧੀਆ ਉਪਰਾਲਾ ਕੀਤਾ ਕਿ ਸਾਰੇ ਪਿੰਡ ਨੂੰ ਨਾਲ ਲੈ ਕੇ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਐਕਸ ਸਰਵਿਸਮੈਨਾਂ ਨੂੰ, ਸਾਰਿਆਂ ਨੂੰ ਇਕੱਠੇ ਕਰਕੇ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਕੱਠੇ ਕਰਕੇ, ਸਾਰਿਆਂ ਨੂੰ ਨਾਲ ਲੈ ਕੇ ਇਹਨਾਂ ਨੇ ਇੱਕ ਇੰਨਾ ਵਧੀਆ ਸ਼ਾਨਦਾਰ ਵਾਰ ਮੈਮੋਰੀਅਲ ਤਿਆਰ ਕੀਤਾ। ਮੈਂ ਆਪਣੇ ਇਲਾਕੇ ਦੇ ਵਿੱਚ ਘੁੰਮਦਾ ਰਹਿੰਦਾ, ਮਾਝਾ, ਮਾਲਵਾ, ਦੁਆਬਾ, ਸਾਰੇ ਇਲਾਕਿਆਂ 'ਚ ਘੁੰਮਦਾ ਰਹਿੰਦਾ। ਮੇਰੇ ਯਾਰ ਮਿੱਤਰ ਬਹੁਤ ਆ, ਇਸ ਕਰਕੇ ਮੈਂ ਦੇਖਦਾ ਰਹਿੰਦਾ, ਪਰ ਸਾਡੇ ਇਸ ਏਰੀਏ ਦੇ ਵਿੱਚ ਕਿਤੇ ਵੀ ਮੈਂ ਇਸ ਤਰ੍ਹਾਂ ਦਾ ਵਾਰ ਮੈਮੋਰੀਅਲ ਨਹੀਂ ਦੇਖਿਆ ਜੀ। ਬਾਕੀ ਮੈਂ ਸ਼ੁਕਰਗੁਜ਼ਾਰ ਕਰਦਾ ਸਾਡੇ ਪਿੰਡ ਦੇ ਸਾਰੇ ਮੋਹਤਬਰ ਸੱਜਣਾਂ ਦਾ, ਪੁਰਾਣੇ ਬਜ਼ੁਰਗਾਂ ਦਾ, ਜਿਨ੍ਹਾਂ ਨੂੰ ਅਜੇ ਤੱਕ ਸਾਡੇ ਵਿੱਚ ਇੱਕ ਸੂਬੇਦਾਰ ਸਾਹਿਬ ਆ ਜਿਹੜੇ 80 82 ਸਾਲ ਤੋਂ, 85 ਸਾਲ ਤੋਂ ਪੈਨਸ਼ਨ ਲੈ ਰਹੇ ਆ ਜੀ। ਮੈਂ ਇਸ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ ਜੀ। ਬਾਕੀ ਸਾਰੇ ਪਿੰਡ ਦਾ ਬਹੁਤ ਸ਼ੁਕਰਗੁਜ਼ਾਰ ਕਰਦਾ ਕਿ ਮੈਂ ਆਪਣੇ ਬੱਚਿਆਂ ਨੂੰ ਵੀ ਲਿੰਕ ਭੇਜਿਆ ਅੱਜ ਕਿ ਉਹ ਬੱਚੇ ਮੇਰੇ ਲਾਈਵ ਦੇਖਣ। ਮੇਰੀਆਂ ਤਿੰਨ ਬੇਟੀਆਂ ਕੈਨੇਡਾ ਦੇ ਵਿੱਚ ਆ ਜੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਸ ਪਿੰਡ ਦੇ ਵਿੱਚ ਜਨਮ ਲਿਆ ਔਰ ਆਰਮੀ 'ਚ ਸਰਵਿਸ ਕੀਤੀ। Thank you, ਬਹੁਤ ਬਹੁਤ ਧੰਨਵਾਦ ਜੀ।
ਇਹ ਸੀਗੇ ਸੂਬੇ ਤੋਂ ਰਿਟਾਇਰ ਫੌਜੀ ਨੇ, ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਇਸ ਵਾਰ ਮੈਮੋਰੀਅਲ ਨੂੰ ਬਣਾਉਣ ਖਾਤਰ ਲੋਕਾਂ ਵੱਲੋਂ ਯੋਗਦਾਨ ਦਿੱਤਾ ਗਿਆ। ਦਲਵਿੰਦਰ ਸਿੰਘ ਰਸ਼ੀਦ, ਰਾਏਕੋਟ।
ਜਿਹੜਾ ਅੱਜ 79ਵਾਂ ਆਜ਼ਾਦੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਮੁਲਕ ਦੇ ਵਿੱਚ, ਤੇ ਉਹਦੇ ਵਿੱਚ ਅੱਜ ਸਾਡੇ ਨੱਥੋਵਾਲ ਪਿੰਡ ਦੇ ਵਿੱਚ ਇੱਕ ਜਿਹੜੀ ਅਸੀਂ ਸ਼ਹੀਦੀ ਸਮਾਰਕ ਬਣੀ ਆ। ਇਹ ਜਿਹੜੀ ਕਮੇਟੀ ਨੇ, ਜਿਹੜੀ ਇੱਥੇ ਦੀ ਐਸੋਸੀਏਸ਼ਨ ਬਣੀ ਆ ਫੌਜੀਆਂ ਦੀ, ਉਹਨਾਂ ਨੇ ਸਮਾਰਕ ਬਣਾਈ ਆ। ਬਹੁਤ ਹੀ ਵੱਡਾ ਉਪਰਾਲਾ ਵਾ। ਇਸ ਪਿੰਡ ਦੇ ਆ ਜਿਹੜੇ 16 ਫੌਜੀ ਇਸ ਪਿੰਡ ਦੇ ਸ਼ਹੀਦ ਹੋਏ ਹੋਏ ਆ ਤੇ ਇਸ ਪਿੰਡ ਦੇ ਵਿੱਚ 350 ਫੌਜੀ ਆ ਜਿਹੜਾ ਰਿਟਾਇਰ ਹੋਇਆ ਇਸ ਵੇਲੇ ਤੇ 150 ਫੌਜੀ ਹਲੇ ਵੀ ਨੌਕਰੀ ਕਰ ਰਿਹਾ ਇਸ ਵੇਲੇ ਫੌਜ ਦੇ ਵਿੱਚ। ਬਹੁਤ ਹੀ ਮੇਰੇ ਖਿਆਲ ਪੰਜਾਬ ਦੇ ਵਿੱਚ ਇੱਕ ਪਹਿਲਾ ਪਿੰਡ ਹੋਊਗਾ ਜਿਹਦੇ ਵਿੱਚ ਇੰਨੇ ਫੌਜੀ ਜਿਹੜੇ ਫੌਜ ਦੇ ਵਿੱਚ ਆ। ਇਸ ਕਰਕੇ ਮੈਂ ਜਿਹੜਾ ਇਹ ਸਮਾਰਕ ਬਣੀ ਆ ਤੇ ਅੱਜ ਜਿਹੜਾ ਸ਼ਹੀਦ ਹੈਗਾ ਆਜ਼ਾਦੀ ਦਿਵਸ ਦੇ ਮੌਕੇ ਤੇ ਸਾਰੇ ਜਿਹੜੇ ਪੰਜਾਬ ਦੇ ਨੱਥੋਵਾਲ ਪਿੰਡ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਜਿਹੜੀ ਸ਼ਹੀਦ ਹੁੰਦੇ ਆ, ਇਹ ਕੌਮ ਦਾ ਸਰਮਾਇਆ ਹੁੰਦਾ ਵਾ, ਇਹ ਹਮੇਸ਼ਾ ਹੀ ਅਮਰ ਰਹਿੰਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਅੱਜ ਦੇ ਦਿਨ ਤੇ, ਤੇ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਪਿੰਡ ਨੱਥੋਵਾਲ ਵਾਰ ਮੈਮੋਰੀਅਲ ਦਾ ਉਦਘਾਟਨ ਕਰਕੇ ਮੈਨੂੰ ਬੜਾ ਚੰਗਾ ਲੱਗਿਆ ਆਜ਼ਾਦੀ ਦੇ ਦਿਵਸ 'ਤੇ। ਤੇ ਇਸ ਪਿੰਡ ਨੂੰ ਫੌਜੀਆਂ ਦਾ ਪਿੰਡ ਕਿਹਾ ਜਾਂਦਾ ਤੇ ਮੈਨੂੰ ਆਸ ਹੈ ਕਿ ਇਸੇ ਤਰ੍ਹਾਂ ਹੀ ਪੰਜਾਬ ਦੇ ਲੋਕ ਦੇਸ਼ ਦੀ ਸੁਰੱਖਿਆ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਲਈ ਕੰਮ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਅੱਜ 79ਵਾਂ ਜੋ ਸੁਤੰਤਰਤਾ ਦਿਵਸ ਮਨਾਇਆ ਗਿਆ ਪੂਰੇ ਦੇਸ਼ ਦੇ ਵਿੱਚ, ਮੇਰੇ ਪਿੰਡ ਨੱਥੋਵਾਲ ਦੇ 16 ਬੰਦੇ ਆਰਮੀ ਦੇ ਵਿੱਚ ਜਾਂ ਅਲੱਗ-ਅਲੱਗ ਫੋਰਸਾਂ ਦੇ ਵਿੱਚ ਡਿਊਟੀ ਕਰਦੇ ਸਮੇਂ ਲੜਾਈਆਂ ਦੇ ਵਿੱਚ, ਯੁੱਧਾਂ ਦੇ ਵਿੱਚ ਸ਼ਹੀਦ ਹੋਏ ਹਨ। ਉਹਨਾਂ ਵਾਸਤੇ ਹੀ ਸ਼ਰਧਾਂਜਲੀ ਅੱਜ ਭੇਟ ਕੀਤੀ ਆ, ਜਿਹਦੇ ਅੱਜ ਇੱਕ ਸ਼ਹੀਦੀ ਸਮਾਰਕ ਬਣਾਈ ਗਈ ਆ। ਸ਼ਹੀਦੀ ਸਮਾਰਕ ਦਾ ਜਿਹੜਾ ਅੱਜ ਉਦਘਾਟਨ ਆ, ਸਾਡੇ ਬੀਐਸਐਫ ਦੇ ਡੀਆਈਜੀ ਸਰਦਾਰ ਹਰਿੰਦਰਪਾਲ ਸਿੰਘ ਸੋਹੀ, ਉਹ ਆਪਣੇ ਕਰ ਕਮਲਾਂ ਨਾਲ ਅੱਜ ਉਦਘਾਟਨ ਕਰਕੇ ਗਏ ਹਨ ਜੀ। ਉਸ ਤੋਂ ਬਾਅਦ ਸਾਡੇ ਹਲਕੇ ਦੇ ਐਮਐਲਏ ਸਰਦਾਰ ਹਾਕਮ ਸਾਹਿਬ ਠੇਕੇਦਾਰ, ਉਹ ਵੀ ਸਾਡੇ ਕੋਲ ਆਏ ਪਹੁੰਚੇ ਸਨ ਤੇ ਉਸ ਤੋਂ ਇਲਾਵਾ ਅਲੱਗ-ਅਲੱਗ ਆਸੇ-ਪਾਸੇ ਸਾਰੇ ਪਿੰਡਾਂ ਦੇ ਪੰਚਾਇਤਾਂ, ਸਰਪੰਚ ਸਾਹਿਬਾਨ ਸਾਰੇ ਸਾਡੇ ਕੋਲ ਆਏ ਸੀਗੇ। ਉਹ ਇਸ ਸ਼ਹੀਦੀ ਸਮਾਗਮ ਵਿੱਚ ਉਹਨਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਸਭ ਨੇ। ਇਹ ਮੁੱਖ ਕਾਰਨ ਇੱਥੇ ਟੁਕੜੀ ਬਣਾਉਣ ਦਾ ਹੀ ਸੀਗਾ ਜੀ, ਕਿਉਂਕਿ ਜਿਵੇਂ ਕਿ ਅੱਜ ਸਾਡੇ ਜਿਹੜੀ ਪਹਿਲੇ ਅਸੀਂ ਸਮਾਗਮ ਪਹਿਲੇ ਵਾਰ ਮਨਾਇਆ, ਇਹ ਸਮਾਗਮ ਮਨਾਉਣ ਦੇ ਨਾਲ ਨਾਲ ਸਾਡੇ ਜਿਹੜੇ ਪਿੰਡਾਂ ਦੇ ਲੋਕ ਮੁੰਡੇ ਆ, ਅੱਜ ਕੱਲ੍ਹ ਨਵੀਂ ਜਨਰੇਸ਼ਨ ਆ, ਉਹ ਵਿਦੇਸ਼ਾਂ ਨੂੰ ਜਾ ਰਹੀ ਆ ਤੇ ਕੁਛ ਨਸ਼ਿਆਂ ਵੱਲ ਨੂੰ ਹੋਏ ਪਏ ਨੇ। ਇਸ ਲਈ ਜਦੋਂ ਅਸੀਂ ਇਹੋ ਜਿਹੇ ਸਮਾਗਮ ਕਰਵਾਵਾਂਗੇ, ਸਰਕਾਰਾਂ ਦਰਬਾਰਾਂ ਦੇ ਵਿੱਚ ਜਾ ਕੇ ਅਪੀਲ ਕਰਾਂਗੇ, ਇਹੋ ਜਿਹੇ ਸਮਾਗਮ ਹੋਣਗੇ, ਇਹਦੇ ਤੋਂ ਸਾਡੇ ਨੌਜਵਾਨ ਪੀੜ੍ਹੀ ਨੂੰ ਪ੍ਰੇਰਨਾ ਮਿਲੂਗੀ, ਉਤਸ਼ਾਹਿਤ ਹੋਣਗੇ ਉਹ। ਜਾਂ ਅੱਜ ਮੇਰੇ ਸੋਚ ਦੇ ਮੁਤਾਬਕ ਅੱਜ ਜਿਹੜੇ ਇੱਥੇ ਜਿੰਨੇ ਵੀ ਨੌਜਵਾਨਾਂ ਨੇ ਜਾਂ ਬੱਚਿਆਂ ਨੇ, ਬਜ਼ੁਰਗਾਂ ਨੇ ਦੇਖਿਆ, ਮੁੰਡਿਆਂ ਨੇ, ਉਹ ਲਗਭਗ 100% ਦੇ ਹਿਸਾਬ ਦੇ ਨਾਲ ਉਤਸ਼ਾਹਿਤ ਹੋਏ ਆ ਵੀ ਹਾਂ, ਅਸੀਂ ਵੀ ਬੀਐਸਐਫ ਦੇ ਵਿੱਚ ਜਾਂ ਆਰਮੀ ਦੇ ਵਿੱਚ ਸਰਵਿਸ ਕਰਾਂਗੇ। ਅੱਜ ਦੇ ਇਸ ਸਮਾਗਮ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹਾਂਗੇ ਕਿ ਜੇ ਨਸ਼ਿਆਂ ਦਾ ਦੌਰ ਪੰਜਵਾਂ ਦਰਿਆ ਜੋ ਆਪਣਾ ਚੱਲ ਰਿਹਾ, ਇਹਨਾਂ ਤੋਂ ਬਚਣਾ ਚਾਹੀਦਾ ਸਾਨੂੰ। ਆਪਾਂ ਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ, ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਬੱਚਿਆਂ ਮੁੰਡਿਆਂ ਨੂੰ ਤੇ ਨੌਜਵਾਨਾਂ ਨੂੰ। ਤੇ ਸਾਡੇ ਜਿਹੜੇ ਦੇਸ਼ ਦੇ ਰਾਖੇ ਆ, ਬੀਐਸਐਫ ਆ, ਆਰਮੀ ਆ, ਸੀਆਰਪੀ, ਆਈਟੀਬੀਪੀ, ਜਿੰਨੇ ਵੀ ਫੋਰਸਾਂ ਨੇ, ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕੇ ਸਾਡੇ ਦੇਸ਼ ਦੀ ਰੱਖਿਆ ਕਰਨੀ ਚਾਹੀਦੀ ਆ। ਇਹ ਮੈਸੇਜ ਹੈ ਸਾਡਾ।
ਅੱਜ ਦੇ ਫੰਕਸ਼ਨ ਕਰਾਇਆ ਸੀ, ਇਹ ਜੋ ਸਾਡੇ ਪਿੰਡ ਦੇ 16 ਬੰਦੇ ਵੱਧ ਅਲੱਗ-ਅਲੱਗ ਯੁੱਧਾਂ ਦੇ ਵਿੱਚ ਸ਼ਹੀਦ ਹੋਏ ਹਨ, ਉਹਨਾਂ ਦੀ ਯਾਦਗਾਰ ਨੂੰ ਮੁੱਖ ਰੱਖਦਿਆਂ ਵਾਰ ਮੈਮੋਰੀਅਲ ਬਣਾਇਆ ਗਿਆ ਔਰ ਸਪੈਸ਼ਲ ਬਾਘਾ ਬਾਰਡਰ ਤੋਂ ਇੱਕ ਟੁਕੜੀ ਵਾਲੀ ਟੀਮ ਆਈ ਸਲਾਮੀ ਦੇਣ ਵਾਸਤੇ ਔਰ ਇੱਥੇ ਡੀਆਈਜੀ ਸ੍ਰੀ ਹਰਿੰਦਰ ਸਿੰਘ ਪਾਲ ਜੀ ਚਾਹਲ ਸਾਹਿਬ, ਉਹ ਸੋਹੀ ਸਾਹਿਬ ਜੀ ਆਏ ਔਰ ਉਹਨਾਂ ਨੂੰ ਦੇਖ ਕੇ ਅੱਜ ਦੇ ਵਿੱਚ ਨੌਜਵਾਨਾਂ ਦੇ ਵਿੱਚ ਇੰਨਾ ਜੋਸ਼ ਆ ਗਿਆ ਕਿ ਉਹ ਸਾਰੇ ਹੀ ਕਹਿੰਦੇ ਸੀ ਵੀ ਅਸੀਂ ਵੱਧ ਤੋਂ ਵੱਧ ਬੀਐਸਐਫ ਦੇ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਾਂਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੋ ਆਜ਼ਾਦੀ ਦਾ ਦਿਹਾੜਾ ਆਪਾਂ ਮਨਾ ਰਹੇ ਹਾਂ?
ਅਸੀਂ ਨੌਜਵਾਨ ਜਿੰਨੇ ਵੀ ਇਸ ਨਗਰ ਦੇ ਨੌਜਵਾਨ ਆ, ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਉਹ ਜੋ ਅੱਜ ਗਲਤ ਆਦਤਾਂ ਪਈਆਂ ਹਨ ਨਸ਼ੇ ਵਾਲੀਆਂ, ਉਹਨਾਂ ਨੂੰ ਤਿਆਗ ਕੇ ਖੇਡ ਦੇ ਮੈਦਾਨ ਦੇ ਵਿੱਚ ਕੁੱਦਣ ਔਰ ਆਪਣੇ ਸਰੀਰ ਨੂੰ ਇੰਨਾ ਮਜ਼ਬੂਤ ਕਰਨ ਕਿ ਫੌਜ ਦੇ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਨ।